ਲੱਗ ਗਏ, ਫਿਰ ਉਹਨਾਂ ਨੂੰ ਡਾਕਟਰਾਂ ਕੋਲ ਲੈ ਕੇ ਜਾਣਾ ਪਊਗਾ। ਨਹੀਂ ਤਾਂ ਹਾਂ, ਉਹਨਾਂ ਦਾ ਨਹੀਂ, ਉਹਨਾਂ ਨੂੰ ਪਹਿਲਾਂ ਡਾਕਟਰ ਕੋਲ ਲੈ ਕੇ ਜਾ ਕੇ ਫਿਰ ਉਹਨਾਂ ਨੂੰ ਨੌਕਰੀ ਦੇਣੀ ਪਊਗੀ।
ਨਾ, ਜਿਹੜੇ ਲੱਗੇ ਹੋਏ ਨੇ ਉਹਨਾਂ ਦੀਆਂ ਪੱਕੀਆਂ ਕਰ ਦੋ ਨੌਕਰੀਆਂ।
ਜੇ ਵਿਹਲੇ ਰਹਿ ਗਏ, ਉਹ ਹੈਗਾ ਨਾ ਕਿ ਵਿਹਲਾ ਮਨ ਸ਼ੈਤਾਨੀ ਦਾ ਘਰ।
ਫਿਰ ਤਾਂ ਨਸ਼ੇ
ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਵਾਰ ਫਿਰ ਤੋਂ ਵੱਖਰਾ ਅੰਦਾਜ਼ ਦੇਖਣ ਨੂੰ ਮਿਲਿਆ। ਜੀ ਹਾਂ, ਮੁੱਖ ਮੰਤਰੀ ਭਗਵੰਤ ਮਾਨ ਟਰਾਲੀ ਦੇ ਡਾਲੇ ਤੇ ਜਾ ਚੜ੍ਹੇ ਅਤੇ ਹੋਲੇ ਮਹੱਲੇ ਤੇ ਜਾ ਰਹੀ ਸੰਗਤ ਨਾਲ ਗੱਲਬਾਤ ਕੀਤੀ। ਜੀ ਹਾਂ, ਹੋਲੇ ਮਹੱਲੇ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਸੰਗਤ ਟਰਾਲੀ ਭਰ ਕੇ ਜਾ ਰਹੀ ਸੀ ਤਾਂ ਅਚਾਨਕ ਮੁੱਖ ਮੰਤਰੀ ਭਗਵੰਤ ਮਾਨ ਨੇ ਟਰਾਲੀ ਨੂੰ ਰਸਤੇ 'ਚ ਰੋਕ ਲਿਆ ਅਤੇ ਖੁਦ ਟਰਾਲੀ ਦੇ ਡਾਲੇ ਤੇ ਜਾ ਚੜ੍ਹੇ। ਇਸ ਮੌਕੇ ਸੀਐਮ ਮਾਨ ਨੇ ਟਰਾਲੀ 'ਚ ਬੈਠੀ ਇੱਕ ਬੇਬੇ ਨਾਲ ਗੱਲਬਾਤ ਕੀਤੀ, ਜਿੱਥੇ ਕਿ ਦੋਵਾਂ ਵਿਚਾਲੇ ਨਸ਼ੇ ਨੂੰ ਲੈ ਕੇ ਅਤੇ ਨੌਜਵਾਨਾਂ ਨੂੰ ਨੌਕਰੀਆਂ ਨੂੰ ਲੈ ਕੇ ਗੱਲਬਾਤ ਹੋਈ।
ਉਹਨਾਂ ਵਰਗੇ ਕਿੱਥੇ ਬਣ ਜਾਣਗੇ?
ਆਓ ਆਰਾਮ ਨਾਲ। ਨਾ ਜੀ, ਕਦੇ ਵੀ ਨਹੀਂ, ਪੈਰਾਂ ਦੀ ਧੂੜ ਵੀ ਨਹੀਂ, ਪੈਰਾਂ ਦੀ ਧੂੜ ਵੀ ਨਹੀਂ ਹੈਗੀ।
ਉਹਨਾਂ ਦੇ ਕਿੱਥੇ ਕਰ ਸਕਦੇ?
ਪਰ ਇੰਨਾ ਕਿ ਵੀ ਆ ਜਿਵੇਂ ਹੁਣ ਆਹ ਨਵੇਂ ਮੁੰਡੇ ਨੇ, ਇਹਨਾਂ ਨੂੰ ਘੱਟੋ ਘੱਟ ਤੁਹਾਡੇ ਜਾਣ ਨਾਲ ਯਾਦ ਰਹੂਗਾ ਕਿ ਅਸੀਂ ਕਿੱਥੇ ਗਏ ਸੀ।
ਯਾਦ ਤਾਂ ਰਹੂ।
ਹੁਣ ਅਸੀਂ ਕੀ ਕਰ ਰਹੇ ਹਾਂ? ਅਸੀਂ ਨੌਕਰੀਆਂ ਦੇਣੀਆਂ ਸ਼ੁਰੂ ਕਰਤੀਆਂ। ਹੁਣ ਆਹ ਮੁੰਡਾ ਹੈ, ਅਸੀਂ ਇਹਨੂੰ ਪਹਿਲਾਂ ਨਾ ਖੇਡਾਂ ਵੱਲ ਲੈ ਜਾਂਗੇ, ਇਹ ਗਰਾਊਂਡ 'ਚ ਭੱਜੂਗਾ।
ਅੱਛਾ,
ਪਹਿਲਾਂ ਤਾਂ ਨਵੀਂ ਪੀੜ੍ਹੀ ਜਿਹੜੀ ਨਵੀਂ ਲੱਗ ਰਹੀ ਹੈ, ਉਹ ਰੋਕੀਏ ਪਹਿਲਾਂ ਤਾਂ। ਜਿਹੜੇ ਲੱਗ ਗਏ, ਫਿਰ ਉਹਨਾਂ ਨੂੰ ਡਾਕਟਰਾਂ ਕੋਲ ਲੈ ਕੇ ਜਾਣਾ ਪਊਗਾ। ਨਹੀਂ ਤਾਂ ਹਾਂ, ਉਹਨਾਂ ਦਾ ਨਹੀਂ, ਉਹਨਾਂ ਨੂੰ ਪਹਿਲਾਂ ਡਾਕਟਰ ਕੋਲ ਲੈ ਕੇ ਜਾ ਕੇ ਫਿਰ ਉਹਨਾਂ ਨੂੰ ਨੌਕਰੀ ਦੇਣੀ ਪਊਗੀ।
ਨਾ, ਜਿਹੜੇ ਲੱਗੇ ਹੋਏ ਨੇ ਉਹਨਾਂ ਦੀਆਂ ਪੱਕੀਆਂ ਕਰ ਦੋ ਨੌਕਰੀਆਂ।
ਜੇ ਵਿਹਲੇ ਰਹਿ ਗਏ, ਉਹ ਹੈਗਾ ਨਾ ਕਿ ਵਿਹਲਾ ਮਨ ਸ਼ੈਤਾਨੀ ਦਾ ਘਰ, ਫਿਰ ਉਹ ਫਿਰ ਦੁਬਾਰੇ ਵਾਂਗੂ ਚਲੇ ਜਾਣਗੇ।
ਫਿਰ ਤਾਂ ਨਸ਼ੇ ਤੇ ਲੱਗਣਗੇ ਬਸ। ਹੋਰ
ਅਸੀਂ ਹੁਣ ਪ੍ਰਬੰਧ ਕਰ ਲਿਆ ਡਾਕਟਰਾਂ ਦਾ, ਇੱਕ ਮਹੀਨੇ ਦੇ ਵਿੱਚ ਵਿੱਚ ਇੱਕ ਲੱਖ ਮੁੰਡੇ ਕੁੜੀਆਂ ਜਿਹੜੇ ਨਸ਼ੇ ਕਰਦੇ ਨੇ। ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਕਿ ਉਹ ਗਲਤ ਨੇ, ਬੁਰੀ ਸੰਗਤ ਦਾ ਸ਼ਿਕਾਰ ਹੋ ਗਏ, ਕੀ ਕਰੀਏ, ਮਾਪਿਆਂ ਦਾ ਨਹੀਂ ਹੱਥ ਰਿਹਾ ਜਾਂ ਕੋਈ। ਜਦੋਂ ਆ ਗਏ ਸਾਡੇ ਕੋਲ, ਅਸੀਂ ਉਹਨੂੰ ਅਸੀਂ ਉਹਨਾਂ ਨੂੰ ਨੌਕਰੀ ਦੇਵਾਂਗੇ। ਨੌਕਰੀਆਂ ਦਾ ਪ੍ਰਬੰਧ ਕਰਕੇ ਫੇਰ ਕਰੂੰਗਾ। ਠੀਕ ਨੇ, ਜਿਹੜਾ ਨੌਕਰੀ ਕਰੂਗਾ ਉਹ ਪੱਕਾ ਉਹਨੂੰ ਉਹਨੂੰ ਮੈਂ ਕਿਹਾ ਬੇਬੇ, ਮੈਂ ਵੋਟਾਂ ਮੰਗਦਾ ਹੀ ਨਹੀਂ, ਪਰ ਮੈਨੂੰ ਇਹ ਦੇਖ ਲਓ, ਐਂ ਮੁੱਖ ਮੰਤਰੀ ਕਦੇ ਖੜਿਆ
ਫੇਰ ਦੁਬਾਰੇ ਵੋਟਾਂ ਪਾਵਾਂਗੇ। ਹਾਂ, ਨਾ, ਕੋਈ ਨਹੀਂ ਖੜਿਆ।
ਫਿਰ?
ਜੇ ਤੂੰ ਸਾਡਾ ਤੀ ਤਾਂ ਖੜਾਇਆ ਹੈ, ਤਾਂ ਖੜਾਇਆ ਹੈ।
ਹਾਂ, ਬਸ ਆਹੀ ਆਹੀ ਹੈ ਬੇਬੇ, ਆਹੀ ਆ।
ਨਹੀਂ, ਕੋਈ ਨਹੀਂ ਖੜਾਉਂਦੇ ਤੇ ਦੇਖ ਲੈ।
ਨਾ ਨਾ, ਆਹੀ ਗੱਲ ਹੈ ਬੇਬੇ, ਮੈਂ ਤੁਹਾਡਾ ਯਕੀਨ ਰੱਖਿਓ ਬਸ।
ਹਾਂ ਹਾਂ, ਤਾਂ ਚੰਗਾ, ਸ਼ੁਕਰ ਹੈ।
ਯਕੀਨ ਤਾਂ ਬਣਾਇਆ ਹੋਇਆ ਜੀ ਤੁਹਾਡੇ ਤੇ।
ਓਏ ਵਾਹ ਬਈ,
ਲਓ ਜੀ, ਇੱਕ ਫੋਟੋ ਕਰਾ ਲਓ ਸਾਡੇ ਨਾਲ।
ਲੈ ਇੱਥੋਂ ਕਰ।
ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਇਨ੍ਹੀਂ ਦਿਨੀ ਬਠਿੰਡਾ ਇਲਾਕੇ ਦੇ ਦੌਰੇ ਤੇ ਨੇ ਤੇ ਇਹ ਤਸਵੀਰਾਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੀਆਂ ਨੇ, ਜਿੱਥੇ ਕਿ ਬਠਿੰਡਾ ਇਲਾਕੇ ਤੋਂ ਸਿੱਖ ਸੰਗਤਾਂ ਦੀ ਭਰੀ ਇੱਕ ਟਰਾਲੀ ਸ਼੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲਾ ਮਨਾਉਣ ਲਈ ਜਾ ਰਹੀ ਸੀ ਅਤੇ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਟਰਾਲੀ ਨੂੰ ਦੇਖਿਆ ਤਾਂ ਰਸਤੇ ਵਿੱਚ ਹੀ ਟਰਾਲੀ ਨੂੰ ਰੋਕ ਕੇ ਉਹ ਖੁਦ ਵੀ ਟਰਾਲੀ ਤੇ ਜਾ ਚੜ੍ਹੇ ਅਤੇ ਸਿੱਖ ਸੰਗਤਾਂ ਨਾਲ ਗੱਲਬਾਤ ਕੀਤੀ। Bureau report, Central Punjab T V.